ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ ਦਸ। ਵਕਤ ਅਰੁਕ ਦਰਿਆ ਵਾਂਗ ਵਹਿੰਦਾ ਰਿਹਾ, ਪਰ ਭੁਪਿੰਦਰ ਦੀ ਹਰਕਤ ਨੇ ਜਸਪ੍ਰੀਤ ਨੂੰ ਅੰਦਰੋਂ ਹਿਲਾ ਦਿੱਤਾ। ਉਸ ਨੂੰ ਅਚਾਨਕ ਇਹ ਅਹਿਸਾਸ ਹੋਣ ਲੱਗਾ ਕਿ ਸ਼ੁਰੂ ਤੋਂ ਹੀ ਉਹ ਸਹੀ ਸੀ ਕਿ ਮਰਦ ਔਰਤ ਨੂੰ ਇਨਸਾਨ ਘੱਟ ਪਰ ਵਰਤਣ ਵਾਲੀ ਚੀਜ਼ ਜ਼ਿਆਦਾ ਸਮਝਦਾ ਹੈ। ਉਹਨੂੰ ਇਹ ਵੀ ਮਹਿਸੂਸ ਹੋਣ ਲੱਗਾ ਕਿ ਉਜਾਗਰ ਦੇ ਸਿੱਧਰੇਪਨ ਲਈ ਪਰਿਵਾਰ ਵਿੱਚ ਹਮਦਰਦੀ ਘੱਟ ਸੀ ਤੇ ਉਸ ਨੂੰ ਵੀ ਬਸ ਵਰਤਣ ਲਈ ਹੀ ਰੱਖਿਆ ਗਿਆ ਸੀ, ਕਿਉਂਕਿ ਉਹਨੂੰ ਇਹ ਪਤਾ ਚੱਲ ਗਿਆ ਸੀ ਕਿ ਭੁਪਿੰਦਰ ਤੇ ਸੁਖਚੈਨ ਨੂੰ ਹਰ ਮਹੀਨੇ ਪੈਸੇ ਮਿਲਦੇ ਸਨ, ਪਰ ਉਜਾਗਰ ਨੂੰ ਕਦੇ ਕਦਾਈਂ ਸੌ ਦੋ ਸੌ ਤੋਂ ਬਿਨਾਂ ਕੁਝ ਵੀ ਨਹੀਂ ਸੀ ਦਿੱਤਾ ਜਾਂਦਾ। ਉਹ ਘਰ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਚੁੱਪ ਰਹਿਣ ਲੱਗ ਪਈ। ਹਰ ਇੱਕ ਨਾਲ ਉਹ ਬਹੁਤ ਘੱਟ ਗੱਲ ਕਰਦੀ ਤੇ ਪਹਿਲਾਂ ਵਾਂਗ ਕਿਸੇ ਵੱਲੋਂ ਦੱਸੇ ਚੁਟਕਲੇ ਉੱਤੇ ਹੁਣ ਉਹ ਜ਼ਰਾ ਹਲਕਾ ਮੁਸਕਰਾਉਣ ਤੋਂ ਬਿਨਾਂ ਪਹਿਲਾਂ ਵਾਂਗ ਖੁੱਲ੍ਹ ਕੇ ਹੱਸਦੀ ਨਹੀਂ ਸੀ। ਭੁਪਿੰਦਰ ਨੇ ਮੁੜ ਕੇ ਉਸ ਅੱਗੇ ਕਦੇ ਅੱਖ ਨਹੀਂ ਸੀ ਚੁੱਕੀ ਤੇ ਸੁਖਚੈਨ ਦਾ ਵਤੀਰਾ ਉਸ ਪ੍ਰਤੀ ਸਾਧਾਰਨ ਜਿਹਾ ਹੀ ਰਿਹਾ। ਜਸਪ੍ਰੀਤ ਦੇ ਹੱਥੋਂ ਕਈ ਵਾਰ ਸੁਖਚੈਨ ਆਪਣੇ ਛੋਟੇ ਬੱਚਿਆਂ ਨੂੰ ਲੈਂਦਿਆਂ ਇਹ ਵੀ ਆਖ ਦਿੰਦੀ ਸੀ, ਲਿਆ ਦੇ ਕਾਕੇ ਨੂੰ ਮੈਨੂੰ ਵੀ, ਤਾਂ ਕਿ ਇਹ ਜਾਣ ਲਵੇ ਕਿ ਇਸ ਦੀ ਮਾਂ ਅਸਲ ਵਿੱਚ ਕੌਣ ਹੈ। ਜਸਪ੍ਰੀਤ ਦਾ ਦਿਲ ਕਰਦਾ ਕਿ ਉਸ ਨੂੰ ਆਖੇ, ਤੂੰ ਸਾਂਭ ਇਹਨੂੰ, ਮੈਂ ਕੀ ਲੈਣਾ ਇਸ ਤੋਂ, ਪਰ ਉਹ ਚੁੱਪ ਕਰਕੇ ਬੱਚੇ ਤੋਂ ਪਾਸੇ ਹਟ ਜਾਂਦੀ। ਸੁਖਚੈਨ ਨੂੰ ਸ਼ਾਇਦ ਕੋਈ ਫਿਕਰ ਨਹੀਂ ਸੀ ਕਿ ਜਸਪ੍ਰੀਤ ਬੱਚਿਆਂ ਨੂੰ ਖਿਡਾਉਂਦੀ ਹੋਈ ਉਹਨਾਂ ਦੇ ਇੰਨੀ ਨੇੜੇ ਨਾ ਚਲੀ ਜਾਵੇ ਕਿ ਉਸ ਦਾ ਮੋਹ ਹੀ ਭੁੱਲ ਜਾਣ। ਉਸ ਦੀ ਸੱਸ ਨਵਿੰਦਰ ਕੌਰ ਜਸਪ੍ਰੀਤ ਨੂੰ ਸਿਰਫ ਵਰਤਨ ਉੱਤੇ ਕੇਂਦਰਿਤ ਸੀ। ਮਿਹਰਬਾਨ ਸਿੰਘ ਉਸ ਵੱਲ ਜ਼ਰਾ ਨਜ਼ਰ ਕਰ ਲੈਂਦਾ, ਪਰ ਸਭ ਦੇ ਸਾਹਮਣੇ ਉਹ ਉਸ ਨਾਲ ਕੋਈ ਗੱਲ ਨਾ ਕਰਦਾ। ਹਾਂ, ਦੁਪਹਿਰ ਨੂੰ ਜਦੋਂ ਸਕੂਲ ਤੋਂ ਬੱਚੇ ਘਰ ਲੈ ਕੇ ਆਉਂਦਾ, ਉਸ ਦਾ ਬੜੇ ਪਿਆਰ ਨਾਲ ਹਾਲਚਾਲ ਜ਼ਰੂਰ ਪੁੱਛ ਲੈਂਦਾ ਸੀ। ਭੁਪਿੰਦਰ ਵਾਲੀ ਘਟਨਾ ਤੋਂ ਪੰਜ ਹਫ਼ਤਿਆਂ ਬਾਅਦ ਜਸਪ੍ਰੀਤ ਨੇ ਲੋਕਲ ਅਖਬਾਰ ਵਿੱਚ ਇੱਕ ਹਾਈ ਸਕੂਲ ਵਿੱਚ ਹਿਸਾਬ ਦੀ ਨਿਕਲੀ ਅਸਾਮੀ ਬਾਰੇ ਪੜ੍ਹਿਆ ਤੇ ਉਸਨੇ ਉਸ ਸਕੂਲ ਵਿੱਚ ਜਾ ਕੇ ਅਰਜ਼ੀ ਦੇ ਦਿੱਤੀ। ਉਹ ਸਕੂਲ ਉਹਨਾਂ ਦੇ ਘਰ ਤੋਂ ਦੂਰ ਨਹੀਂ ਸੀ, ਬਲਕਿ ਸਿਰਫ ਚਾਰ ਬਲਾਕਾਂ ਉੱਤੇ ਸੀ। ਉਹ ਬੜੀ ਹੈਰਾਨ ਹੋਈ ਕਿ ਤੀਸਰੇ ਦਿਨ ਉਸ ਨੂੰ ਇੰਟਰਵਿਊ ਲਈ ਸੱਦ ਲਿਆ ਗਿਆ। ਸ਼ਾਇਦ ਹਿਸਾਬ ਦੇ ਅਧਿਆਪਕ ਨਹੀਂ ਸੀ ਮਿਲ ਰਹੇ ਤੇ ਜਸਪ੍ਰੀਤ ਦੀ ਡਿਗਰੀ ਵੇਖ ਕੇ ਸਕੂਲ ਵਾਲਿਆਂ ਨੇ ਬੜੀ ਜਲਦੀ ਉਸ ਨੂੰ ਸੱਦ ਲਿਆ। ਇੰਟਰਵਿਊ ਤੋਂ ਬਾਅਦ ਉਸ ਨੂੰ ਕੁਝ ਟੈਸਟ ਦਿੱਤੇ ਗਏ, ਜਿਨ੍ਹਾਂ ਨੂੰ ਉਸਨੇ ਬਹੁਤ ਆਸਾਨੀ ਨਾਲ ਪਾਸ ਕਰ ਲਿਆ। ਉਹ ਉਦੋਂ ਬੜੀ ਖੁਸ਼ ਹੋਈ ਜਦੋਂ ਤੀਸਰੇ ਦਿਨ ਉਸ ਨੂੰ ਪੱਕੀ ਨੌਕਰੀ ਦਾ ਪੱਤਰ ਉਸ ਦੇ ਹੱਥ ਵਿੱਚ ਫੜਾ ਦਿੱਤਾ ਗਿਆ ਅਤੇ ਅਗਸਤ ਦੇ ਅੱਧ ਵਿੱਚ ਉਸ ਨੂੰ ਨੌਕਰੀ ਉੱਤੇ ਹਾਜ਼ਰ ਹੋਣ ਦੀ ਹਦਾਇਤ ਵੀ ਦੇ ਦਿੱਤੀ ਗਈ। ਉਸ ਦੇ ਨਾਲ ਹੀ ਉਸ ਨੂੰ ਸਕੂਲ ਦੇ ਅਧਿਆਪਕਾਂ ਦੇ ਡਰੈਸ ਕੋਡ ਬਾਰੇ ਇੱਕ ਨੋਟਿਸ ਵੀ ਦੇ ਦਿੱਤਾ ਗਿਆ ਸੀ। ਬੜੀ ਖੁਸ਼ੀ ਵਿੱਚ ਉਹ ਘਰ ਪਰਤ ਆਈ। ਤਿੰਨ ਵਜੇ ਜਦੋਂ ਮਿਹਰਬਾਨ ਸਿੰਘ ਬੱਚਿਆਂ ਨੂੰ ਲੈ ਕੇ ਘਰ ਆਇਆ ਤਦ ਉਸਨੇ ਇਹ ਖਬਰ ਮਿਹਰਬਾਨ ਸਿੰਘ ਨੂੰ ਦੱਸਦਿਆਂ ਕਿਹਾ, ਡੈਡੀ ਜੀ, ਮੈਨੂੰ ਇਸ ਕੈਦ ਵਿੱਚੋਂ ਕੱਢਣ ਲਈ ਤੁਸੀਂ ਕੁਝ ਨਹੀਂ ਕਰ ਸਕੇ, ਪਰ ਅੱਜ ਮੈਨੂੰ ਸਰਕਾਰੀ ਸਕੂਲ ਵਿੱਚ ਨੌਕਰੀ ਮਿਲ ਗਈ ਹੈ।
ਕਿੱਥੇ? ਹਫਲ ਕੇ ਮਿਹਰਬਾਨ ਸਿੰਘ ਨੇ ਪੁੱਛਿਆ। ਆਪਣੇ ਘਰ ਤੋਂ ਚਾਰ ਬਲਾਕਾਂ ਉੱਤੇ ਅੱਜ ਉਹ ਸਕੂਲ ਹੈ ਨਾ, ਜਾਰਜ ਹਾਈ ਸਕੂਲ। ਮਿਹਰਬਾਨ ਸਿੰਘ ਫਿਰ ਤ੍ਰਭਕਿਆ, ਜਿਵੇਂ ਉਸ ਨੂੰ ਕਿਸੇ ਡਰ ਨੇ ਆ ਘੇਰਿਆ ਹੋਵੇ, ਪਰ ਫਿਰ ਸੰਭਲ ਕੇ ਉਹ ਬੋਲਿਆ, ਚਲੋ ਚੰਗਾ ਹੋਇਆ, ਪਰ ਤੇਰੀ ਮੰਮੀ ਨੇ ਰੌਲਾ ਪਾ ਲੈਣਾ। ਮੈਂ ਤਾਂ ਤੈਨੂੰ ਖੋਏ ਮੈਂ ਤਾਂ ਤੈਨੂੰ ਖੁਸ਼ ਵੇਖ ਕੇ ਬਹੁਤ ਖੁਸ਼ ਹਾਂ। ਵੇਖੋ ਡੈਡੀ ਜੀ, ਤੁਸੀਂ ਮੇਰੇ ਹੱਕ ਵਿੱਚ ਨਾਅਰਾ ਜ਼ਰੂਰ ਮਾਰਨਾ। ਮੰਮੀ ਨੂੰ ਪਿਆਰ ਤੇ ਸਤਿਕਾਰ ਨਾਲ ਮੈਂ ਮਨਾਵਾਂਗੀ। ਕੋਈ ਤੁਸੀਂ ਵੀ ਜ਼ਰੂਰ ਜ਼ੋਰ ਪਾ ਕੇ ਆਖਣਾ। ਫਿਰ ਉਹਨੇ ਸਿਰ ਦੀ ਚੁੰਨੀ ਸਵਾਰੀ ਤੇ ਬੋਲੀ, ਜੇ ਮੰਮੀ ਫੇਰ ਵੀ ਨਾ ਨਾ ਮੰਨੀ ਤਦ ਵੀ ਮੈਂ ਰੁਕਣ ਵਾਲੀ ਨਹੀਂ, ਕਿਉਂਕਿ ਇਸ ਘਰ ਵਿੱਚ ਬੰਦ ਹੋ ਕੇ ਮੈਂ ਹੋਰ ਨਹੀਂ ਰਹਿ ਸਕਦੀ। ਜਸਪ੍ਰੀਤ ਨੇ ਉਹਨੂੰ ਜਸਪ੍ਰੀਤ ਨੇ ਉਹਨੂੰ ਦਿਲ ਦੀ ਆਖ ਦਿੱਤੀ। ਮੈਂ ਪੂਰਾ ਜ਼ੋਰ ਲਾਵਾਂਗਾ ਜਸਪ੍ਰੀਤ, ਇਸ ਬਾਰੇ ਪਹਿਲਾਂ ਤੂੰ ਸਵੇਰੇ ਇਕੱਲੀ ਗੱਲ ਕਰ ਲਈਂ ਨਰਿੰਦਰ ਨਾਲ। ਇਸ ਬਾਰੇ ਪਹਿਲਾਂ ਤੂੰ ਸਵੇਰੇ ਇਕੱਲੀ ਗੱਲ ਕਰੀਂ ਨਵਿੰਦਰ ਨਾਲ, ਤੇ ਰਾਤ ਨੂੰ ਮੈਂ ਜ਼ੋਰ ਪਾ ਦੇਵਾਂਗਾ। ਮਿਹਰਬਾਨ ਸਿੰਘ ਨੇ ਉਸ ਪ੍ਰਤੀ ਹਮਦਰਦੀ ਵਿਖਾਉਂਦਿਆਂ ਆਖਿਆ, ਤੂੰ ਆਖੀਂ ਕਿ ਇੰਜ ਸਾਰਾ ਦਿਨ ਘਰ ਬਹਿਣਾ ਬੜਾ ਔਖਾ ਹੈ। ਠੀਕ ਆਖ ਕੇ ਉਹ ਉਸ ਲਈ ਚਾਹ ਬਣਾਉਣ ਲੱਗ ਪਈ ਤੇ ਵਿਉਂਤਾਂ ਬਣਾਉਣ ਲੱਗੀ ਕਿ ਨਵਿੰਦਰ ਕੌਰ ਨਾਲ ਉਹ ਕਿਵੇਂ ਗੱਲ ਸ਼ੁਰੂ ਕਰੇ ਅਤੇ ਕਿਵੇਂ ਨਿਮਰਤਾ ਨਾਲ ਉਸ ਦੇ ਕੁਝ ਹਾੜੇ ਵੀ ਕੱਢੇ। ਉਹਨੇ ਆਪਣੇ ਆਪ ਨੂੰ ਕਿਹਾ, ਜੇ ਫੇਰ ਵੀ ਨਾ ਮੰਨੀ ਤਾਂ ਫਿਰ ਤਾਂ ਮੈਂ ਆਪਣੀ ਇੱਛਾ ਪੂਰਤੀ ਲਈ ਡਟ ਜਾਵਾਂਗੀ। ਉਸਨੇ ਰਾਤ ਵੇਲੇ ਉਜਾਗਰ ਨੂੰ ਪੂਰੀ ਤਰ੍ਹਾਂ ਆਪਣੇ ਵੱਲ ਕਰਨ ਬਾਰੇ ਵੀ ਸੋਚਿਆ, ਜੋ ਕਦੇ-ਕਦਾਈ ਉਸ ਨੂੰ ਆਖਦਾ ਹੁੰਦਾ ਸੀ ਕਿ ਉਹ ਉਸ ਨੂੰ ਗੈਸ ਸਟੇਸ਼ਨ ਉੱਤੇ ਕਿਸੇ ਦਿਨ ਹਿੰਮਤ ਕਰਕੇ ਲੈ ਹੀ ਜਾਵੇਗਾ, ਪਰ ਉਹ ਉਹਨੂੰ ਕਦੇ ਗੈਸ ਸਟੇਸ਼ਨ ਉੱਤੇ ਨਹੀਂ ਸੀ ਲੈ ਕੇ ਜਾ ਸਕਿਆ। ਜਦੋਂ ਸ਼ਾਮ ਨੂੰ ਸਾਰੇ ਘਰ ਸਨ, ਜਸਪ੍ਰੀਤ ਨੇ ਆਪਣੀ ਇਸ ਖੁਸ਼ੀ ਨੂੰ ਕਿਸੇ ਨਾਲ ਸਾਂਝੀ ਨਹੀਂ ਕੀਤਾ, ਪਰ ਪੈਣ ਲੱਗਿਆ ਉਸਨੇ ਉਜਾਗਰ ਨੂੰ ਆਖਿਆ, ਮਾਹੀ ਜੀ ਵਧਾਈਆਂ, ਮੈਂ ਉਹ ਨਾਲ ਪੈਂਦੇ ਹਾਈ ਸਕੂਲ ਵਿੱਚ ਅਗਸਤ ਦੇ ਅੱਧ ਵਿੱਚ ਹਿਸਾਬ ਦੀ ਅਧਿਆਪਕਾ ਬਣ ਕੇ ਜਾਵਾਂਗੀ। ਉਜਾਗਰ ਇਹ ਸੁਣ ਕੇ ਪਹਿਲਾਂ ਖਿੜ ਗਿਆ ਤੇ ਫਿਰ ਸੋਚ ਕੇ ਆਖਣ ਲੱਗਿਆ, ਮੰਮੀ ਨੇ ਨਹੀਂ ਮੰਨਣਾ, ਤੁਸੀਂ ਮਾਹੀ ਜੀ ਮੇਰੇ ਨਾਲ ਖੜਨਾ, ਬਾਕੀ ਕੰਮ ਮੇਰਾ। ਜੇ ਮੰਮੀ ਬਹੁਤੇ ਔਖੇ ਹੋ ਗਏ ਤਾਂ ਆਪਾਂ ਬਾਹਰ ਰਹਿਣ ਲੱਗ ਪਵਾਂਗੇ। ਮੈਂ ਸਾਰਾ ਦਿਨ ਨੌਕਰ ਬਣ ਕੇ ਇਸ ਘਰ ਵਿੱਚ ਬੰਦ ਨਹੀਂ ਰਹਿ ਸਕਦੀ। ਇਸ ਵਾਰ ਜਸਪ੍ਰੀਤ ਦੀ ਜ਼ੁਬਾਨ ਵਿੱਚ ਜ਼ਰਾ ਤਲਖੀ ਸੀ। ਹਾਂ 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 ਤੇਰੀ ਗੱਲ ਠੀਕ ਹੈ ਪ੍ਰੀਤ, ਬੜੇ ਮੋਹ ਨਾਲ ਉਜਾਗਰ ਨੇ ਆਖਿਆ। ਉਹ ਵੀ ਅਕਸਰ ਪਿਆਰ ਵਿੱਚ ਉਸ ਨੂੰ ਪ੍ਰੀਤੀ ਆਖਦਾ ਹੁੰਦਾ ਸੀ। ਮੈਂ ਤੇਰੇ ਨਾਲ ਹਾਂ, ਤੂੰ ਫਿਕਰ ਨਾ ਕਰ। ਤੂੰ ਇੰਨਾ ਪੜ੍ਹੀ ਹੋਈ ਹੈ ਤੇ ਇਹਨਾਂ ਵਿੱਚੋਂ ਕੋਈ ਵੀ ਇੰਨਾ ਪੜ੍ਹਿਆ ਹੋਇਆ ਨਹੀਂ ਹੈ। ਮੰਮੀ ਐਮ ਏ ਪੰਜਾਬੀ ਹੈ ਤੇ ਪੰਜਾਬੀ ਦੀ ਐਮ ਏ ਨੂੰ ਅਮਰੀਕਾ ਵਿੱਚ ਕੌਣ ਪੁੱਛਦਾ? ਸੁਖਚੈਨ ਸਿਰਫ ਬੀ ਏ ਤੇ dad B A B Ed. Bhupinder school ਕਰਕੇ ਬਿਜ਼ਨਸ 'ਚ ਲੱਗ ਗਿਆ ਸੀ ਤੇ ਮੈਂ ਤਾਂ ਪ੍ਰੀਤ ਸਕੂਲ ਮਸਾਂ ਹੀ ਕੀਤਾ। ਘਰ ਵਿੱਚ ਸਭ ਨਾਲੋਂ ਜ਼ਿਆਦਾ ਤੂੰ ਹੀ ਤਾਂ ਪੜ੍ਹੀ ਹੋਈ ਹੈ ਤੇ ਤੂੰ ਕਿਉਂ ਘਰ ਵਿਹਲੀ ਬੈਠੇ? ਮੈਂ ਕਰੂੰ ਗੱਲ ਮੰਮੀ ਨਾਲ ਕੱਲ੍ਹ ਨੂੰ।
ਮੇਰੇ ਵਿੱਚ ਵੀ ਆਕੜ ਘੱਟ ਨਹੀਂ, ਜੇ ਅੜ ਗਿਆ ਨਾ ਮੈਂ, ਬਸ ਫੇਰ ਅੜ ਗਿਆ ਤੇ ਸਭ ਸੱਚੀਆਂ ਸੁਣਾ ਦੇਵਾਂਗਾ ਸਭ ਨੂੰ। ਮੇਰੇ ਵਿੱਚ ਵੀ ਬਹੁਤ ਗੁੱਸਾ ਹੈ। ਤੁਸੀਂ ਬਸ ਮੇਰੇ ਨਾਲ ਖੜ੍ਹ ਜਾਣਾ ਤੇ ਤੁਹਾਨੂੰ ਕਿਸੇ ਨੂੰ ਗਲਤ ਬੋਲਣ ਦੀ ਕੋਈ ਲੋੜ ਨਹੀਂ ਤੇ ਨਾ ਹੀ ਕਿਸੇ ਨੂੰ ਗੁੱਸਾ ਵਿਖਾਉਣ ਦੀ ਲੋੜ ਹੈ, ਸਮਝੇ? ਜੇ ਤੁਸੀਂ ਗੁੱਸੇ ਵਿੱਚ ਬੋਲੇ ਤਦ ਇਹ ਆਖਣਗੇ ਕਿ ਮੁੰਡੇ ਨੂੰ ਬੋਲਣ ਮੈਂ ਲਾ ਦਿੱਤਾ, ਸਮਝੇ ਕਿ ਨਹੀਂ? ਮੈਂ ਤਾਂ ਹੁਣ ਤੱਕ ਇਹ ਵੀ ਸੁਣਿਆ ਕਿ ਜੇ ਮੁੰਡਾ ਆਪਣੀ ਪਤਨੀ ਦੇ ਹੱਕ ਵਿੱਚ ਗੁੱਸੇ ਵਿੱਚ ਬੋਲ ਵੀ ਪਵੇ ਤਦ ਮਾਵਾਂ ਇਹੋ ਆਖਦੀਆਂ ਕਿ ਮੁੰਡਾ ਵਹੁਟੀ ਨੇ ਚੁੱਕ ਦਿੱਤਾ। ਬਸ ਤੁਸੀਂ ਇਹ ਆਖ ਦੇਣਾ ਕਿ ਤੁਸੀਂ ਮੇਰੇ ਨਾਲ ਹੋ। ਜੇ ਕਿਤੇ ਲੋੜ ਪਈ ਬਸ ਇੰਨਾ ਆਖ ਦੇਣਾ ਕਿ ਜਿੱਥੇ ਜਸਪ੍ਰੀਤ ਉੱਥੇ ਮੈਂ, ਕਿਉਂਕਿ ਉਹ ਮੇਰੀ ਜੀਵਨ ਸਾਥਣ ਹੈ। ਠੀਕ ਹੈ ਨਾ ਜੀ? ਜਸਪ੍ਰੀਤ ਨੇ ਭਾਵੁਕ ਹੋਏ ਉਜਾਗਰ ਨੂੰ ਸਮਝਾਇਆ। ਚਲੋ ਫਿਰ ਇੰਝ ਆਖ ਦੇਵਾਂਗਾ, ਉਹਨੇ ਮਲਕੜੇ ਜਸਪ੍ਰੀਤ ਦੇ ਚਿਹਰੇ ਉੱਤੇ ਹੱਥ ਫੇਰਦਿਆਂ ਆਖਿਆ ਤੇ ਫਿਰ ਉਸ ਨੂੰ ਜੱਫੀ ਪਾਈ। ਜਸਪ੍ਰੀਤ ਉਸ ਦੇ ਨਾਲ ਪਈ ਹੋਈ ਸੋਚਣ ਲੱਗ ਪਈ, ਸਵੇਰੇ ਖਾਣਾ ਬਣਾਉਂਦਿਆਂ ਹੀ ਗੱਲ ਕਰਾਂਗੀ ਮੰਮੀ ਨਾਲ, ਪਰ ਉਹਨੇ ਪਿਆਰ ਨਾਲ ਤਾਂ ਮੰਨਣਾ ਨਹੀਂ। ਇਹ ਤਾਂ ਮੈਂ ਵੇਖ ਲਿਆ ਕਿ ਜਦੋਂ ਵੀ ਘਰ ਵਿੱਚ ਕਿਸੇ ਨੇ ਕੁਝ ਲੈਣਾ ਹੁੰਦਾ ਤਾਂ ਮੰਮੀ ਦੀ ਆਗਿਆ ਤਾਂ ਲਈ ਹੀ ਜਾਂਦੀ ਹੈ। ਇਸ ਘਰ ਦੀ ਮਹਾਰਾਣੀ ਬਣੀ ਫਿਰਦੀ ਹੈ ਨਵਿੰਦਰ ਕੌਰ ਜੀ। ਡੈਡੀ ਜੀ ਦੀ ਹਾਲਤ ਵੇਖੋ, ਵਿਚਾਰਾ ਕਿਵੇਂ ਇਸ ਔਰਤ ਦੀਆਂ ਲਲਕੜੀਆਂ ਕੱਢਦਾ ਫਿਰਦਾ ਹੈ। ਇਸ ਦੇ ਰਿਸ਼ਤੇਦਾਰ ਜਦੋਂ ਘਰ ਆਉਂਦੇ ਆ ਕਿਵੇਂ ਵਿਚਾਰਾ ਉਹਨਾਂ ਦੇ ਮਗਰ ਮਗਰ ਫਿਰਦਾ। ਮੇਰੇ ਬਾਰੇ ਡੈਡੀ ਤੋਂ ਕਿੱਥੇ ਕੁਝ ਆਖ ਹੋਣਾ ਹੈ, ਗੱਲ ਹੀ ਕੀ ਹੈ ਭਲਾ। ਇਹ ਆਖ ਨਹੀਂ ਸਕਦਾ ਕਿ ਇਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਬਈ, ਕਰ ਲੈਣ ਦੇ ਜਸਪ੍ਰੀਤ ਨੂੰ ਨੌਕਰੀ, ਬਸ ਜ਼ਰੂਰਤ ਹੀ ਨਹੀਂ ਬੰਦੇ ਦੇ ਵਿੱਚ। ਆ ਮਾਹੀ ਹੈ ਮੇਰਾ, ਭਾਵੇਂ ਮੇਰੀ ਮੰਨਦਾ ਹੈ ਪਰ ਆਪਣੇ ਪਰਿਵਾਰ ਦੀਆਂ ਸਿਫਤਾਂ ਹੀ ਕਰਦਾ ਰਹਿੰਦਾ ਤੇ ਮੰਮੀ ਨਾਲ ਅਜੇ ਵੀ ਇੰਝ ਚਿਪਕਿਆ ਰਹਿੰਦਾ ਜਿਵੇਂ ਅਜੇ ਵੀ ਬਾਲ ਹੋਵੇ। ਮੈਂ ਕਿਹੜਾ ਇਸ ਨੂੰ ਡਰਾਉਂਦੀ ਹਾਂ, ਸਿੱਧਰਾ ਹੈ, ਨਪੁੰਸਕ ਲੋਲੂ ਜਿਹਾ, ਪਰ ਮੈਂ ਤਾਂ ਇਸ ਨੂੰ ਪੂਰੀ ਇੱਜ਼ਤ ਦਿੰਦੀ ਹਾਂ ਨਾ। ਨਵਿੰਦਰ ਕੌਰ ਤਾਂ ਸਭ ਉੱਤੇ ਖੂਬ ਕਾਬੂ ਰੱਖ ਬੈਠੀ ਹੈ। ਤਦੇ ਤਾਂ ਇੱਧਰ ਆਪਣੇ ਭਰਾ ਬੁਲਾ ਲਿਆ ਇਸ ਨੇ, ਭਾਵੇਂ ਉਹ ਉਹਨਾਂ ਨਾਲ ਬਹੁਤੇ ਵਰਤਦੇ ਵੀ ਨਹੀਂ, ਪਰ ਆਪਣੇ ਭਰਾਵਾਂ ਨੂੰ ਬੁਲਾਇਆ ਤਾਂ ਸਹੀ ਨਾ। ਡੈਡੀ ਦਾ ਇੱਕ ਭਰਾ ਸੀ ਤੇ ਉਸ ਨੂੰ ਕੋਈ ਨਹੀਂ ਬੁਲਾਇਆ ਗਿਆ। ਵਿਚਾਰੇ ਕਿਤੇ ਇੱਕ ਵਾਰ ਪੁੱਛਿਆ ਹੋਣਾ ਹੈ ਤੇ ਨਵਿੰਦਰ ਕੌਰ ਜੀ ਅੱਗੋਂ ਡੈਡੀ ਨੂੰ ਪੈ ਗਈ ਹੋਣੀ ਹੈ ਤੇ ਡੈਡੀ ਜੀ ਚੁੱਪ ਕਰਕੇ ਬੈਠ ਗਏ ਹੋਣਗੇ। ਚਲੋ ਕੋਈ ਨਹੀਂ, ਪਰ ਮੈਂ ਵੀ ਇੰਜ ਦਬਣ ਵਾਲੀ ਨਹੀਂ ਆ। ਆਹ ਦੋ ਸਾਲ ਵਿੱਚ ਮਸੀਂ ਇੱਕ ਹਜ਼ਾਰ ਡਾਲਰ ਮੈਂ ਪਾਪਾ ਨੂੰ ਭੇਜ ਸਕੀ ਹਾਂ, ਉਹ ਵੀ ਉਜਾਗਰ ਕਰਕੇ। ਜਿਸ ਮਹਾਰਾਣੀ ਨੂੰ ਮੈਂ ਆਖਦੀ ਪਤਾ ਨਹੀਂ ਮੂੰਹੋਂ ਕਿਹੜੀ ਗੱਲ ਕੱਢਦੀ, ਮੂੰਹੋਂ ਮਿੱਠੀ ਤੇ ਅੰਦਰੋਂ ਕਾਲੀ, ਪਤਾ ਨਹੀਂ ਮਨ ਵਿੱਚ ਕੀ ਕੁਝ ਲਈ ਬੈਠੀ ਹੈ ਇਹ ਔਰਤ। ਉਹ ਇੰਜ ਸੋਚਦਿਆਂ ਸੌਂ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।